ਇੱਕ ਪਰਿਵਾਰ ਜੋ ਬੜਾ ਹੀ ਚਾਈ ਚਾਈ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਸੱਜ ਧੱਜ ਕੇ ਘਰੋਂ ਨਿਕਲਿਆ, ਗੱਡੀ ਦੇ ਵਿੱਚ ਜਾ ਰਿਹਾ ਸੀ, ਲੇਕਿਨ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਮੰਦਭਾਗਾ ਭਾਣਾ ਵਾਪਰ ਜਾਂਦਾ ਹੈ। ਜੀ ਹਾਂ, ਦੱਸ ਦਈਏ ਕਿ ਪਰਿਵਾਰ ਦੇ ਵਿੱਚ ਮਾਤਾ ਪਿਤਾ, ਇੱਕ ਬੱਚੀ ਜੋ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ, ਲੇਕਿਨ ਇਸੇ ਦੇ ਦੌਰਾਨ ਉਹਨਾਂ ਦੀ ਕਾਰ ਨੂੰ ਇੱਕ ਟੈਂਕਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਤਿੰਨਾਂ ਦੀ ਹੀ ਮੌਤ ਹੋ ਜਾਂਦੀ ਹੈ। ਸੋ ਮੰਦਭਾਗੀ ਇਹ ਖਬਰ ਜਿਹੜੀ ਸਾਹਮਣੇ ਆਈ ਹੈ ਕਿ ਕਾਰ ਤੇ ਟੈਂਕਰ ਦੀ ਟੱਕਰ ਦੇ ਵਿੱਚ ਪਰਿਵਾਰ ਦੇ ਤਿੰਨ ਜੀ ਜਿਨ੍ਹਾਂ ਦੇ ਸਾਹ ਜਿਹੜੇ ਨੇ ਮੌਕੇ ਤੇ ਨਿਕਲ ਜਾਂਦੇ ਨੇ। ਸੋ ਪਰਿਵਾਰ ਦੇ ਵਿੱਚ ਦੱਸ ਦਈਏ ਕਿ ਹੁਸ਼ਿਆਰਪੁਰ ਗੜਸ਼ੰਕਰ ਦੇ ਵਿੱਚ ਹੀ ਰਹਿੰਦਾ ਸੀ ਪਰਿਵਾਰ ਦੱਸਿਆ ਜਾ ਰਿਹਾ। ਕਾਰ ਤੇ ਟੈਂਕਰ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ, ਲੇਕਿਨ ਰਸਤੇ ਦੇ ਵਿੱਚ ਇਹ ਭਾਣਾ ਜਿਹੜਾ ਵਾਪਰ ਜਾਂਦਾ ਹੈ। ਸੋ ਸਫ਼ਰ ਕਰ ਰਹੇ ਇੱਕ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ ਹੋਈ ਹੈ। ਮਰਨ ਵਾਲਿਆਂ ਦੇ ਵਿੱਚ ਇੱਕ ਸੱਤ ਸਾਲ ਦੀ ਬੱਚੀ ਵੀ ਸ਼ਾਮਲ ਸੀ। ਪੁਲਿਸ ਮੌਕੇ ਤੇ ਪਹੁੰਚੀ, ਲਾਸ਼ਾਂ ਨੂੰ ਬਾਹਰ ਕੱਢਿਆ ਗਿਆ, ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਮ੍ਰਿਤਕਾਂ ਦੀ ਪਹਿਚਾਣ ਗੁਰਨਾਮ ਸਿੰਘ ਪੰਤਾਲੀ ਸਾਲ ਉਮਰ, ਉਹਨਾਂ ਦੀ ਪਤਨੀ ਵਰਿੰਦਰ ਕੌਰ ਬਿਆਲੀ ਸਾਲ ਉਮਰ, ਧੀ ਸੀਰਤ ਸੱਤ ਸਾਲ ਦੀ ਉਮਰ ਸੀ, ਜੋ ਸਾਰੇ ਬਲਾਚੌਰ ਦੇ ਪਿੰਡ ਮਾਨੇਵਾਲ ਦੇ ਨੇੜੇ ਰਹਿਣ ਵਾਲੇ ਸਨ। ਪੂਰਾ ਪਰਿਵਾਰ ਕੋਟਫਤੋਈ ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਿਹਾ ਸੀ ਆਪਣੀ ਆਲਟੋ ਕਾਰ ਦੇ ਵਿੱਚ, ਜਿਹੜਾ ਇਸੇ ਦੇ ਦੌਰਾਨ ਗਲਤ ਦਿਸ਼ਾ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਕੈਂਟਰ ਨੇ ਉਹਨਾਂ ਦੀ ਕਾਰ ਨੂੰ ਟੱਕਰ ਮਾਰ ਦਿੱਤੀ। ਦੋਵਾਂ ਗੱਡੀਆਂ ਦੇ ਵਿਚਕਾਰ ਜ਼ਬਰਦਸਤ ਟੱਕਰ ਹੁੰਦੀ ਹੈ ਤੇ ਹਾਦਸੇ ਹਾਦਸੇ ਦੇ ਵਿੱਚ ਆਲਟੋ ਕਾਰ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਜਾਂਦੀ ਹੈ। ਜ਼ਿਕਰਯੋਗ ਹੈ ਕਿ ਇਸ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਨੇ ਫੇਰੀ ਤੌਰ ਤੇ ਮਦਦ ਕਰਦਿਆਂ ਮੁੱਢਲੀ ਸਹਾਇਤਾ ਦਿੱਤੀ। ਹਾਦਸੇ ਦੇ ਵਿੱਚ ਜ਼ਖਮੀ ਔਰਤ ਨੂੰ ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਸੀ, ਜਦੋਂ ਕਿ ਜੋ ਗੁਰਨਾਮ ਸਿੰਘ ਤੇ ਉਹਦੀ ਧੀ ਸੀ, ਨੇੜਲੇ ਲੋਕਾਂ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ, ਲੇਕਿਨ ਇਲਾਜ ਦੇ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਹਾਦਸੇ ਤੋਂ ਬਾਅਦ ਕੈਂਟਰ ਚਾਲਕ ਗੱਡੀ ਉੱਥੇ ਛੱਡ ਕੇ ਫਰਾਰ ਹੋ ਜਾਂਦਾ ਹੈ। ਪੁਲਿਸ ਦੇ ਵੱਲੋਂ ਜਦੋਂ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ ਤਾਂ ਆ ਕੇ ਮੌਕੇ ਤੇ ਦੇਖਿਆ ਜਾਂਦਾ ਹੈ, ਦੋਵਾਂ ਵਾਹਨਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ, ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਫਰਾਰ ਕੈਂਟਰ ਚਾਲਕ ਦੀ ਭਾਲ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਮੰਦਭਾਗੀ ਖਬਰ ਕਿ ਇੱਕ ਪਰਿਵਾਰ ਬੜੇ ਹੀ ਖੁਸ਼ੀ ਦੇ ਮਾਹੌਲ ਦੇ ਵਿੱਚ ਜਾ ਰਿਹਾ ਸੀ, ਚਾਈ ਚਾਈ ਸੱਜ ਧੱਜ ਕੇ ਪੂਰਾ ਪਰਿਵਾਰ ਘਰ ਤੋਂ ਨਿਕਲਦਾ ਹੈ, ਜਿਨ੍ਹਾਂ ਦੀਆਂ ਤਸਵੀਰਾਂ ਵੀ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਲੇਕਿਨ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਭਾਣਾ ਵਾਪਰ ਗਿਆ ਕਿ ਤਿੰਨਾਂ ਦੀ ਹੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ।
ਅਮਰਜੀਤ ਮੇਰਾ ਨਾਂ ਹੈ, ਅਸੀਂ ਪਟਿਆਲੇ ਤੋਂ ਹਾਂ। ਇਹ ਮੇਰੀ ਨੂੰਹ ਦੀ ਭਰਜਾਈ, ਭਰਾ ਤੇ ਭਤੀਜੀ, ਤਿੰਨੇ ਜਾਣੇ ਸੀ।
ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਨਾਗਰਾ ਪੈਲਸ 'ਚ ਵਿਆਹ ਜਾ ਰਹੇ ਸੀ। ਹਾਂਜੀ।
ਕਿੱਥੋਂ ਆਏ ਸੀਗੇ ਜੀ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਸੀ। ਇਹ ਮ- ਅਹ ਮ- ਉੱਥੇ ਮਾਣੇਵਾਲ।
ਕਿੰਨੇ ਜਣੇ ਸੀਗੇ ਗੱਡੀ ਦੇ ਵਿੱਚ ਜੀ?
ਉਹ ਗੱਡੀ 'ਚ ਤਿੰਨ ਜਾਣੇ ਸੀ, ਅਸੀਂ ਦੋਨੇ ਜਾਣੇ ਹਾਂ ਜੀ।
ਤੇ ਤਿੰਨਾਂ ਦੀ ਮੌਤ ਹੋ ਗਈ ਹੈ ਜੀ?
ਹਾਂਜੀ, ਤਿੰਨਾਂ ਦੀ।
ਕੈਂਟਰ ਦੇ ਨਾਲ ਇੱਕ ਦੂਜਾ ਆਲਟੋ ਕਾਰ ਸੀ, ਇਹਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਬੱਚਾ ਸੱਤ ਸਾਲ ਦਾ ਆ, ਇੱਕ ਲੇਡੀ ਦਾ, ਇੱਕ ਉਹਦਾ ਘਰ ਵਾਲਾ ਆ। ਇਹ ਤਿੰਨਾਂ ਦੀ ਕੈਜੂਅਲਟੀ ਹੋ ਗਈ ਆ ਤੇ ਸਾਨੂੰ ਜਿਉਂ ਵੀ ਇਨਫੋਰਮੇਸ਼ਨ ਮਿਲੀ ਆ, ਉਸੇ ਵੇਲੇ ਆ ਕੇ ਅਸੀਂ ਇਹਦੇ ਮੌਕੇ ਤੇ ਆ ਕੇ ਡੈਡ ਬੋਡੀਆਂ ਬਾਹਰ ਕਢਾ ਕੇ ਤੇ ਉਹਨਾਂ ਨੂੰ ਦ- ਦ- ਆਪਣੇ ਸਿਵਲ ਹਸਪਤਾਲ ਭੇਜੀਆਂ। ਅਸੀਂ ਗੜਸ਼ੇ ਕਰਵਾਇਆ ਸੀ, ਦੂਜੇ ਪਾਸੇ ਆ ਰਿਹਾ ਸੀ ਕੈਂਟਰ ਆ ਰਿਹਾ ਸੀ।
ਸਰ, ਕੋਈ ਨਹੀਂ।
ਜਿਹੜੇ ਕਾਰ ਵਾਲੇ ਸੀ, ਇਹ ਇਹ ਬਲਾਚੌਰ ਦੇ ਕੋਲ ਪਿੰਡ ਮਾਣੇਵਾਲ ਦੇ ਆ।
ਇਹ ਕੈਂਟਰ ਸਰ?
ਕੈਂਟਰ ਦਾ ਪਤਾ ਲਾ ਰਹੇ ਆ ਜੀ।